ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਹਿਯੋਗ ਨਾਲ Mahan Gurmat Samagam ਅਤੇ ਅੰਮ੍ਰਿਤ ਸੰਚਾਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਅਲਾਵੜਾ ਰਾਜਸਥਾਨ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੁਰੂ ਘਰ ਦੇ ਕੀਰਤਨੀਆਂ ਅਤੇ ਪ੍ਰਚਾਰਕਾਂ ਨੇ ਸੰਗਤਾਂ ਨੂੰ ਹਰਜਸ ਨਾਲ ਨਿਹਾਲ ਕੀਤਾ। ਪ੍ਰੋਗਰਾਮ ਦੀ ਵਧੇਰੇ ਜਾਣਕਾਰੀ ਦਿੰਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੁਖਵਿੰਦਰ ਸਿੰਘ ਬੱਬਰ ਨੇ ਦੱਸਿਆ ਕਿ ਇਹ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਕਰਵਾਇਆ ਗਿਆ। ਇਸ ਮੌਕੇ ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਅਤੇ ਸੰਗਤਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਗੁਰਦੁਆਰਾ ਦੇ ਮੁੱਖ ਸੇਵਾਦਾਰ ਸਰਦਾਰ ਗੁਰਨਾਮ ਸਿੰਘ ਦਾ ਧੰਨਵਾਦ ਕੀਤਾ। ਸੁਖਵਿੰਦਰ ਸਿੰਘ ਬੱਬਰ ਜੀ ਨੇ ਜਾਣਕਾਰੀ ਦਿੱਤੀ ਕਿ ਇਸ ਪ੍ਰੋਗਰਾਮ ਦੌਰਾਨ ਸੌ ਦੇ ਕਰੀਬ ਗੁਰਸਿੱਖਾਂ ਨੇ ਅੰਮ੍ਰਿਤ ਛਕਿਆ ਅਤੇ ਗੁਰੂ ਵਾਲੇ ਬਣੇ। ਦੱਸ ਦਈਏ ਕਿ ਇਸ ਮੌਕੇ ਅਕਾਲੀ ਦਲ ਦੇ ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਖਾਸ ਤੌਰ ਤੇ ਮੌਜੂਦ ਰਹੇ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਰਤਾਰ ਸਿੰਘ ਚਾਵਲਾ ਨੇ ਵੀ ਹਾਜ਼ਰੀ ਭਰੀ।
ਜੋ ਕੁਝ ਇੱਥੇ ਇਹਨਾਂ ਨੇ ਸਮਾਗਮ ਕੀਤਾ, ਉਹ ਮੈਂ ਸੁਪਨੇ 'ਚ ਨਹੀਂ ਸੋਚ ਸਕਦਾ ਸੀ ਇਤਨਾ ਵੱਡਾ ਸਮਾਗਮ। ਉਸ ਤੋਂ ਇਲਾਵਾ, ਬਾਕੀ ਪ੍ਰਬੰਧ ਤੋਂ ਇਲਾਵਾ, ਜਿਹੜਾ ਇਹਨਾਂ ਨੇ ਅੰਮ੍ਰਿਤ ਸੰਚਾਰ ਦੀ ਸੇਵਾ ਕੀਤੀ ਹੈ ਔਰ ਸਤਾਸੀ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ, ਇਹਦੇ ਲਈ ਵਧਾਈ ਦੇ ਪਾਤਰ ਹਨ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਜਿਹੜੇ ਪੰਜਾਬੀ ਟੀਚਰਾਂ ਦੀ ਦਿੱਲੀ ਕਮੇਟੀ ਨੇ ਨਾ ਕੀਤੀ, ਇਹਨਾਂ ਨੂੰ ਪ- ਸੇਵਾ ਨਹੀਂ ਦਿੱਤੀ ਕਹਿ ਕੇ, ਮੈਂ ਦਿੱਲੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ, ਚਾਵਲਾ ਸਾਹਿਬ ਮੈਂਬਰ ਹੋਣ ਦੇ ਨਾਤੇ ਅਸੀਂ ਸੰਗਤ ਕੋਲੋਂ ਮਾਫੀ ਮੰਗਦੇ ਹਾਂ ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਹਾਇਤਾ ਜਿਹੜੀ ਹੈ ਉਹ ਇੱਥੇ ਪੂਰੀ ਕੀਤੀ ਜਾ ਸਕੇ, ਤਾਂ ਕਿ ਬੱਚੇ ਪੰਜਾਬੀ ਸਿੱਖਣ, ਗੁਰਬਾਣੀ ਸਿੱਖਣ, ਗੁਰਸਿੱਖੀ ਨਾਲ ਲੜਨ ਔਰ ਪੰਜਾਬੀ ਸਿੱਖ ਕੇ ਗੁਰੂ ਗ੍ਰੰਥ ਸਾਹਿਬ ਤੋਂ ਆਪਣਾ ਪਾਠ ਕਰਕੇ ਖੁਸ਼ੀਆਂ ਲੈਣ ਅਕਾਲ ਪੁਰਖ। ਮੈਂ ਇਹਨਾਂ ਨੂੰ ਮੈਸੇਜ ਕੀ ਦੇ ਸਕਦਾ, ਜਦ ਇਹਨਾਂ ਨੇ ਕਿਹਾ ਸਾਡੇ ਇੱਥੇ ਇੱਕ ਬੱਚਾ ਵੀ ਐਸਾ ਨਹੀਂ ਹੈ ਜਿਹੜਾ ਪਤਿਤ ਹੋਵੇ। ਜੇ ਕੋਈ ਪਤਿਤ ਹੋ ਗਿਆ ਤੇ ਅਸੀਂ ਉਹਨੂੰ ਬਰਾਦਰੀ ਚੋਂ ਕੱਢ ਦਿੰਦੇ ਹਾਂ। ਮੈਂ ਉਹਨਾਂ ਕੋਲ ਸੰਦੇਸ਼ ਲੈਣ ਵਾਸਤੇ ਆਇਆ, ਉਹਨਾਂ ਨੂੰ ਕੋਈ ਦੇਣ ਨਹੀਂ ਸਕਦਾ।
ਬਹੁਤ ਅੱਛਾ ਸਮਾਗਮ ਹੈ ਔਰ ਮੈਂ ਇਹੀ ਗੱਲ ਕਹਿਣਾ ਚਾਹਾਂ, ਜਿਸ ਤਰ੍ਹਾਂ ਇਸ ਇੱਧਰ ਦੀ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਕੀਤੇ ਨੇ ਔਰ ਮੈਂ ਪੂਰੀ ਨਿਗਾਹ ਮਾਰੀ, ਮੈਨੂੰ ਸ਼ਾਇਦ ਇੱਕ ਬੱਚਾ ਦਿਖਿਆ ਹੈ ਇਤਨੇ ਵੱਡੇ ਇਕੱਠ ਦੇ ਅੰਦਰ, ਸ਼ਾਇਦ ਸ਼ਾਇਦ ਉਹ ਵੀ ਸ਼ਾਇਦ ਕਹਿਣਾ ਕਿ ਜਿਹੜੇ ਪਤਿਤ ਹੋਏਗਾ, ਦਾੜੀ ਦਾ ਪਤਿਤ ਹੋਏਗਾ, ਮੈਨੂੰ ਕੋਈ ਨਹੀਂ ਦਿਖਿਆ। ਸਭ ਤੋਂ ਅੱਛੀ ਦਿਲ ਦੀ ਤਸੱਲੀ ਹੋਈ। ਔਰ ਸਾਡੀ ਦਿੱਲੀ committee, as a member Delhi committee ਨੂੰ ਵੀ ਚਾਹੀਦਾ ਹੈ ਕਿ ਐਸੇ ਜਿਹੜੇ ਸਾਡੇ ਵੀਰ ਸਮਾਗਮ ਨਹੀਂ ਕਰਾ ਸਕਦੇ ਜਾਂ ਕੋਈ ਪ੍ਰੋਗਰਾਮ ਕਰ ਰਹੇ ਨੇ, ਹੈਲਪ ਮੰਗਣਾ ਦੇਣੀ ਚਾਹੀਦੀ ਹੈ। ਤੁਸੀਂ ਉਹਨਾਂ ਨੂੰ ਹੈਲਪ ਕਰਦੇ ਹੋ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ, ਆਪਣੇ ਵੋਟਰਸ ਨੂੰ। ਇੱਥੇ ਸਿੱਖੀ ਵਧ ਰਹੀ ਹੈ, ਸਿੱਖੀ ਵਧਾਓ। ਅਸੀਂ ਦੂਰ ਦੂਰ ਕਹਿੰਦੇ ਆ ਅਸੀਂ ਪੰਜਾਬ ਜਾਵਾਂਗੇ, ਅਸੀਂ ਉੱਥੇ ਜਾਵਾਂਗੇ, ਬੇਕਾਰ ਹੈ। ਆਪਣੇ ਨੇੜੇ ਡੇਢ ਸੌ ਕਿਲੋਮੀਟਰ ਤੇ ਆ ਕੇ ਤੁਸੀਂ ਸਿੱਖੀ ਨਹੀਂ ਕਰ ਸਕਦੇ, ਜਿੱਥੇ ਤੁਹਾਡੇ ਸਟਾਫ ਦੇ ਬੜੇ ਸਾਰੇ ਬੰਦੇ ਨੇ, ਕਮ ਸੇ ਕਮ ਇੱਥੇ ਆ ਕੇ ਸਿੱਖੀ ਵਧਾ ਲਓ, ਬਹੁਤ ਹੈਗੀ ਹੈ।
ਮੈਂ ਜਿੱਥੇ ਧੰਨਵਾਦ ਕਰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਿ ਜਿਨ੍ਹਾਂ ਨੇ ਇਸ ਇਲਾਕੇ ਦੀ ਸੰਗਤ ਦੇ ਉੱਤੇ, ਇਸ ਇਲਾਕੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਮੁੱਖ ਸੇਵਾਦਾਰ ਸਰਦਾਰ ਗੁਰਨਾਮ ਸਿੰਘ ਔਰ ਇੱਕ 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 ਇਕੱਲੇ ਇਕੱਲੇ ਅਹੁਦੇਦਾਰ ਦੇ ਉੱਤੇ ਜੋ ਰਹਿਮਤ ਭਰੀ ਹੈ, ਰਹਿਮਤ ਭਰਿਆ ਹੱਥ ਰੱਖਿਆ, ਜਿਸ ਸਦਕਾ ਅੱਜ ਇੰਨਾ ਵੱਡਾ ਦੀਵਾਨ ਇੱਥੇ ਸਜਾਇਆ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੰਨੀ ਵੱਡੀ ਗਿਣਤੀ ਵਿੱਚ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਆ ਕੇ ਲਾਹਾ ਲੈ ਰਹੀ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੋ ਦਾਸਾਂ ਦੀ ਬੇਨਤੀਆਂ ਪ੍ਰਵਾਨ ਕਰਕੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਉਚੇਚੇ ਤੌਰ ਤੇ SGPC ਦੇ ਪ੍ਰਚਾਰਕ ਉਚੇਚੇ ਤੌਰ ਤੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਔਰ ਜੋ ਵੀ ਸਹਿਯੋਗ ਇੱਥੋਂ ਦੀ ਸੰਗਤ ਨੇ ਮੰਗਿਆ ਉਹ SGPC ਨੇ ਉਹਨਾਂ ਨੂੰ ਵੱਧ ਚੜ੍ਹ ਕੇ ਦਿੱਤਾ। ਔਰ ਇਹ ਕਾਰਜ ਅੱਜ ਹੈ ਉਪਰਾਲਾ ਜੋ ਬੜੇ ਵੱਡੇ ਪੱਧਰ ਤੇ ਇੱਥੇ ਸਜਾਇਆ ਗਿਆ। ਔਰ ਸਭ ਤੋਂ ਵੱਡੀ ਗੱਲ, ਅੱਜ ਦਸ਼ਮ ਪਿਤਾ ਦਾ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਗੁਰਪੁਰਬ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਦੇ ਦਿਹਾੜੇ ਇੱਥੇ ਤਕਰੀਬਨ ਸੌ ਦੇ ਕਰੀਬ ਪ੍ਰਾਣੀਆਂ ਨੇ ਗੁਰੂ ਜਹਾਜ਼ੇ ਚੜ੍ਹ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੇ ਨੇ। ਮੈਂ ਉਹਨਾਂ ਸਾਰੇ ਪ੍ਰਾਣੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਵਧਾਈ ਦੇ ਪਾਤਰ ਨੇ ਇੱਥੋਂ ਦੀ ਪ੍ਰਬੰਧਕ ਕਮੇਟੀਆਂ, ਇੱਥੋਂ ਦੀ ਸੰਗਤਾਂ ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਉਹ ਸੌ ਦੇ ਕਰੀਬ ਪ੍ਰਾਣੀਆਂ ਨੂੰ ਪ੍ਰੇਰਿਤ ਕਰਕੇ ਗੁਰੂ ਜਹਾਜ਼ੇ ਚੜਾਇਆ। ਗੁਰੂ ਸਾਹਿਬ ਇਹਨਾਂ ਨੂੰ ਬਲ ਬਖਸ਼ਣ, ਇਸੇ ਤਰ੍ਹਾਂ ਹਰ ਸਾਲ ਇਹ ਇੱਥੇ ਦੀਵਾਨ ਸਜਾਉਣ ਤਾਂ ਜੋ ਸੰਗਤਾਂ ਇਹਦਾ ਲਾਹਾ ਲੈ ਸਕਣ, ਇਤਿਹਾਸ ਨਾਲ ਜੁੜਨ। ਕਿਉਂਕਿ ਅੱਜ ਜੋ ਮੈਂ ਇੱਥੇ ਦੇਖਿਆ, ਇਹ ਸਾਰੇ ਯੂਥ, ਮੇਰੇ ਛੋਟੇ ਵੱਡੇ ਸਾਰੇ ਬਜ਼ੁਰਗ ਮੇਰੇ ਭਰਾ ਖੜੇ ਨੇ। ਗੁਰੂ ਸਾਹਿਬ ਦੀ ਅਪਾਰ ਕਿਰਪਾ ਇਹਨਾਂ ਦੇ ਉੱਤੇ ਕਿ ਸਾਰੇ ਸਾਬਤ ਸੂਰਤ ਔਰ ਗੁਰੂ ਦੇ ਭੈ ਵਿੱਚ ਰਹਿਣ ਵਾਲੇ ਨੇ। ਮਹਾਰਾਜ ਇਸ ਇਲਾਕੇ ਦੀ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਇਹ ਜਦੋਂ ਵੀ ਜਿੱਥੇ ਵੀ ਸਾਡੀ ਸੇਵਾ ਲਾਉਣਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾਸ ਅਸੀਂ ਵੱਧ ਚੜ੍ਹ ਕੇ ਜੋ ਵੀ ਸਾਡੀ ਹੁਕਮ ਲਾਉਣਗੇ ਉਹ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੇ ਇਹੋ ਜਿਹੇ ਉਪਰਾਲੇ ਹੋ ਕੇ ਸੰਗਤਾਂ ਗੁਰੂ ਚਰਨਾਂ ਨਾਲ ਜੁੜ ਸਕਣ, ਗੁਰੂ ਇਤਿਹਾਸ ਨਾਲ ਜੁੜ ਸਕਣ ਔਰ ਇਹੋ ਜਿਹੇ ਉਪਰਾਲੇ ਹੋਣੇ ਵੀ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।